ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Dhillonbrother dairyfarm channel ਤੇ। ਹੋਪ ਸੋ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਖੋਲ੍ਹਿਆ ਸੀ ਆਪਣਾ 265, ਬਰੇਕਾਂ ਪਾਉਣੀਆਂ ਸੀ, ਲੱਗਦੀਆਂ ਨਹੀਂ ਸੀ ਜਮਾਂ ਹੀ। ਤੇ ਜਦੋਂ ਖੋਲ੍ਹਿਆ ਤੇ ਵਿੱਚੋਂ ਇੱਕ ਤਾਂ ਐਕਸਲ ਦਾ ਬੈਰਿੰਗ ਟੁੱਟਾ ਨਿਕਲਿਆ, ਪਹਿਲੋਂ ਵੀ ਆਵਾਜ਼ ਆਉਂਦੀ ਸੀ ਥੋੜ੍ਹੀ ਥੋੜ੍ਹੀ। ਤੇ ਫਿਰ ਜਦੋਂ ਬ੍ਰੇਕ ਡਰਮ ਖੋਲ੍ਹੇ ਤੇ ਸੀਲਾਂ ਵੀ ਲੀਕ ਸੀਗੀਆਂ, ਤੇਲ ਆਉਂਦਾ ਸੀ, ਤਾਂ ਕਰਕੇ ਵੀ ਬ੍ਰੇਕਾਂ ਨਹੀਂ ਸੀ ਲੱਗਦੀਆਂ। ਸੁੱਕੀਆਂ ਬ੍ਰੇਕਾਂ ਇਹਦੀਆਂ ਤੇ ਤੇਲ ਲੀਕ ਹੋ ਜਾਂਦਾ ਸੀ ਤੇ ਬ੍ਰੇਕ ਨਹੀਂ ਸੀ ਲੱਗਦੀ। ਸੀਲਾਂ ਪਾਈਆਂ ਦੋਵੇਂ, ਦੂਜਾ ਬ੍ਰੇਕ ਡਰਮ ਅੰਦਰ ਦੀਆਂ ਦੋਵਾਂ ਪਾਸੇ, ਤੇ ਨਾਲੇ ਆਪਾਂ ਲਿਆਂਦੇ ਆ ਬ੍ਰੇਕ ਡਰਮ ਨਵੇਂ। ਇੱਕ ਇਹਦਾ ਬੈਰਿੰਗ ਟੁੱਟਾ ਸੀ, ਉਹ ਪਾਇਆ ਨਵਾਂ। ਐਂ ਸਾਰਾ ਖੋਲ੍ਹਿਆ ਪਿਆ, ਲੀਰੋ ਲੀਰ ਕੀਤਾ ਪਿਆ। ਆਹ ਪਾਇਆ ਬੈਰਿੰਗ ਆਪਾਂ ਅੰਦਰ ਵਾਲਾ, ਇਹ ਟੁੱਟਾ ਸੀ, ਆਵਾਜ਼ ਕਰਦਾ ਸੀ ਵਿੱਚੋਂ ਬੜੇ ਦਿਨਾਂ ਦੀ, ਤੇ ਤਾਂ ਕਰਕੇ ਇੱਕ ਤਾਂ ਬ੍ਰੇਕਾਂ ਪਾਉਣ ਵਾਸਤੇ ਖੋਲ੍ਹਿਆ ਸੀ ਤੇ ਜ਼ਿਆਦਾ ਵਿੱਚੋਂ ਖੋਲ੍ਹਿਆ ਤੇ ਫਿਰ ਆਹ ਵੀ ਟੁੱਟਾ ਨਿਕਲਿਆ, ਨਾਲੇ ਸੀਲਾਂ ਲੀਕ ਸੀ, ਫਿਰ ਸੀਲਾਂ ਪਾਈਆਂ। ਲੈਦਰ ਵੀ ਘਸੇ ਗਏ। ਉਹ ਕਿੱਥੇ ਰੱਖੇ ਚਾਚਾ ਬ੍ਰੇਕ ਡਰਮ?
ਅੰਦਰ ਪਏ, ਇੱਕ ਚੁੱਕ ਲਿਆਓ।
ਲਿਆਉਣੇ ਆ। ਵੇ ਵਿੱਚੋਂ ਪੂਰਾ ਐਨ ਟਰੈਕਟਰ ਤੇ ਜਿਵੇਂ ਹੀ ਪਿਆ। ਹਾਂ, ਪੁਰਾਣਾ ਇੱਕ ਆਪਣਾ ਕਿੰਨਾ 93 ਮਾਡਲ ਹੈ ਨਾ?
93।
93 ਮਾਡਲ।
ਚੀਜ਼ਾਂ ਤਕੜੀਆਂ ਹੈਗੀਆਂ।
ਬਾਕੀ ਵਿੱਚੋਂ ਅਜੇ ਐਂ ਉਵੇਂ ਹੀ ਨਵਿਆਂ ਤਰ੍ਹਾਂ ਹੀ ਪਿਆ। ਆਹ ਐਕਸਲ ਇਹਦਾ। ਪਰਲੀ ਸਾਈਡ ਦੀ ਸੀਲ ਪੈ ਗਈ ਸੀ ਤੇ ਕੱਲ੍ਹ ਪਾਤੀ ਸੀ, ਅੱਜ ਇਹਦੀ ਵੀ ਪਾਤੀ। ਇੱਥੋਂ ਐਕਸਲ ਪਾਵਾਂਗੇ ਹੁਣ। ਆਹ ਬੈਰਿੰਗ ਕੱਢਿਆ ਵਿੱਚੋਂ, ਆਹ ਵੇਖੋ ਸਾਰਾ ਹੀ ਟੁੱਟਿਆ ਪਿਆ ਸੀ, ਕੱਲਾ ਕੱਲਾ ਹਿੱਸਾ ਹੋਇਆ ਪਿਆ, ਸਾਰੀਆਂ ਗੋਲੀਆਂ ਨਿਕਲੀਆਂ ਪਈਆਂ ਬਾਹਰ, ਕੜਾ ਜਿਹਾ। ਫਿਰ ਰਾਤ ਜਾ ਕੇ ਬੈਰਿੰਗ ਲਿਆਂਦਾ ਸਪੈਸ਼ਲ, ਬਾਕੀ ਸਮਾਨ ਲੈ ਆਂਦਾ ਸੀ ਤੇ ਜਦੋਂ ਵੇਖਿਆ ਤੇ ਬੈਰਿੰਗ ਵੀ ਟੁੱਟਾ ਪਿਆ ਸੀ।
ਐਕਸਲ ਕੱਸਤਾ, ਉਧਰੋਂ PTO ਵੀ ਕੱਸਤਾ ਤੇ ਜੈਨ ਲਾ ਕੇ ਹੁਣ ਉੱਤੇ ਉਹ ਕੱਸਾਂਗੇ।
ਨਟ ਦੋ।
ਟਾਪਾ ਲਿਫਟ ਵਾਲਾ। ਬੈਰਿੰਗ ਪਾ ਕੇ ਐਕਸਲ ਦਾ, ਉਹ ਵੀ ਕੱਸਤਾ ਤੇ ਲਿਫਟ ਵਾਲਾ ਟਾਪਾ ਵੀ ਰੱਖਤਾ ਉੱਤੇ, ਬੜਾ ਭਾਰਾ, ਮਸਾਂ ਰੱਖਿਆ। ਤੇ ਹੁਣ ਟਾਇਰ ਟੂਰ ਕੱਸਾਂਗੇ ਇਹਦੇ, ਨਾਲੇ ਸੀਟ ਲਿਆਂਦੀ ਨਵੀਂ, ਉਹ ਲਾਵਾਂਗੇ। ਲਓ ਜੀ, ਟਾਇਰ ਕੱਸਤਾ, ਕੱਸਦੇ ਸੀਟ, ਇਹ ਵੀ ਲਿਆਂਦੀ ਸੀ ਨਵੀਂ।
ਨਹੀਂ, ਪਿਛਲੇ ਬਹੁਤ ਸੀ।
ਮਗਰਾਟ ਰਹਿ ਗਏ ਕੱਸਣ ਵਾਲੇ ਤੇ ਲਿੰਕਾਂ ਰਹਿ ਗਈਆਂ ਤੇ ਆਹ ਬ੍ਰੇਕ, ਇੱਥੇ ਬ੍ਰੇਕ ਡਰਮ ਰਹਿ ਗਏ ਕੱਸਣ ਵਾਲੇ। ਆਹ ਪਏ। ਆਹ ਲਿਆਂਦਾ ਉਦੋਂ ਨਵਾਂ ਸਾਰਾ ਪ੍ਰੋਜੈਕਟ, ਆਹ ਸਾਰੇ ਡੱਬਾ ਹੀ ਨਵਾਂ ਲੈ ਆਂਦਾ। ਲੈਣ ਤਾਂ ਕੱਲਾ ਵਿੱਚ ਵਾਲਾ ਜੁਗਾੜ ਗਏ ਸੀ, ਕੱਲਾ ਆਹ ਚੀਰਾ ਤੇ ਆਹ ਤੇ ਇੱਕ ਆਹ ਜਿਹੜਾ ਥੱਲੇ ਵਾਲਾ ਲੈਦਰ, ਤੇ ਫਿਰ ਆਹ ਸਾਰੇ ਹੀ ਲੈ ਆਏ ਡੱਬਾ ਹੀ। ਨਵੀਂ ਚੀਜ਼ ਤਾਂ ਫਿਰ ਨਵੀਂ ਹੁੰਦੀ। ਲਓ ਜੀ, ਸੀਟ ਵੀ ਹੋ ਗਈ ਅਲਾਈਨਮੈਂਟ।
ਸੀਟ ਵੀ ਸਵਰਾਜ ਦੀ।
ਨਟ ਕੱਸਦੇ। ਸੀਟ ਵੀ ਕੱਸਤੀ ਤੇ ਹੁਣ ਕੱਸਦੇ ਆਂ ਬ੍ਰੇਕ ਡਰਮ ਆਹ ਵਾਲਾ, ਇੱਕ ਇਸ ਪਾਸੇ, ਇੱਕ ਉਸ ਪਾਸੇ। ਲਓ ਜੀ, ਸਾਰਾ ਕੁਝ ਦਿੱਤਾ ਕੱਸ, ਸੀਟ ਵੀ ਕੱਸਤੀ, ਬ੍ਰੇਕ ਡਰਮ ਵੀ ਕੱਸਤੇ, ਲਿੰਕਾਂ ਵੀ ਪਾਤੀਆਂ ਤੇ ਮਗਰਾਟ ਵੀ ਕੱਸਤੇ। ਲਿਬੜ ਗਿਆ ਟਰੈਕਟਰ ਤੇਲ ਨਾਲ। ਹੁਣ ਇਹਨੂੰ ਧੋਵਾਂਗੇ ਤੇ ਫਿਰ ਲਾਵਾਂਗੇ ਇਹਦੀ ਟਰਾਈ। ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਇਹ ਵੀਡੀਓ ਕਰਦੇ ਹਾਂ ਇੱਥੇ ਖਤਮ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।